ਹਾਂਜੀ ਦੋਸਤੋ, ਆਪਣੀ ਅੱਜ ਗੱਲਬਾਤ ਦਾ ਵਿਸ਼ਾ ਮਰੂਆ ਦੇ ਬੂਟੇ ਬਾਰੇ। ਇਸ ਨੂੰ ਕਈ ਨਾਵਾਂ ਨਾਲ ਪੁਕਾਰਿਆ ਜਾਂਦਾ, ਜਿਵੇਂ ਮਾਰਵਾ ਪਲਾਂਟ, ਵਨ ਤੁਲਸੀ ਆਦਿ। ਅੰਗਰੇਜ਼ੀ ਵਿੱਚ ਇਹਨੂੰ ਮਜੋਰਾਨਾ ਕਿਹਾ ਜਾਂਦਾ ਹੈ। ਇਸ ਦੀ ਮਹਾਨਤਾ ਬਿਲਕੁਲ ਤੁਲਸੀ ਵਾਲੀ ਹੁੰਦੀ ਹੈ। ਇਸ ਦੀ ਖੁਸ਼ਬੂ ਕਰਕੇ ਇਸ ਦੀ ਮਹੱਤਤਾ ਹੋਰ ਵੀ ਵੱਧ ਜਾਂਦੀ ਹੈ। ਸਿਰ ਦਰਦ ਹੋਵੇ, ਮਾਈਗ੍ਰੇਨ ਹੋਵੇ, ਇਸ ਦੇ ਪੱਤਿਆਂ ਦਾ ਲੇਪ ਬਣਾ ਕੇ ਮੱਥੇ ਤੇ ਲਾ ਲਓ, ਠੀਕ ਹੋ ਜਾਂਦੇ ਆ। ਛੋਟੇ ਬੱਚਿਆਂ ਦੇ ਪੇਟ ਵਿੱਚ ਕੀੜੇ ਹੋਣ, ਇਸ ਦੇ ਪੱਤਿਆਂ ਦੀ ਚਟਨੀ ਬਣਾ ਕੇ ਜਾਂ ਪੱਤਿਆਂ ਦਾ ਰਸ ਕੱਢ ਕੇ ਖਾਲੀ ਪੇਟ ਦੇ ਦਿਓ, ਠੀਕ ਹੋ ਜਾਂਦਾ ਹੈ। ਇਸ ਨੂੰ ਆਪਾਂ ਘਰੇ ਗਮਲਿਆਂ ਦੇ ਵਿੱਚ ਵੀ ਲਗਾ ਸਕਦੇ ਹਾਂ। ਇਹਦੇ ਨਾਲ 50-50 ਮੀਟਰ ਤੱਕ ਮੱਖੀ ਮੱਛਰ ਨੇੜੇ ਨਹੀਂ ਆਉਂਦਾ ਘਰ 'ਚ। ਕਫ ਹੋਵੇ, ਇਸ ਦੇ ਪੱਤਿਆਂ ਨੂੰ ਅਦਰਕ ਦੇ ਰਸ ਵਿੱਚ ਮਿਲਾ ਕੇ ਲੈ ਲਓ, ਠੀਕ ਹੋ ਜਾਂਦਾ। ਦੰਦ ਖਰਾਬ ਹੋਣ, ਮਸੂੜੇ ਠੀਕ ਨਾ ਹੋਣ, ਮੂੰਹ 'ਚ ਦੁਰਗੰਧ ਆਉਂਦੀ ਹੋਵੇ, ਇਹਦੇ ਹਰ ਰੋਜ਼ ਦੋ ਤਿੰਨ ਪੱਤੇ ਖਾਂਦੇ ਰਹੋ, ਠੀਕ ਹੋ ਜਾਂਦਾ। ਸਰਦੀਆਂ ਵਿੱਚ ਖਾਂਸੀ ਹੋਵੇ, ਜ਼ੁਕਾਮ ਹੋਵੇ, ਇਸ ਦੇ ਪੱਤਿਆਂ ਦੀ ਚਾਹ ਬਣਾ ਕੇ ਲੈ ਲਓ, ਉਹ ਵੀ ਠੀਕ ਹੋ ਜਾਂਦਾ। ਪੇਟ ਗੈਸ, ਪਾਚਨ ਕਿਰਿਆ ਲਈ ਇਹ ਠੀਕ ਹੈ। ਸਰੀਰ ਵਿੱਚ ਦਰਦ ਹੋਵੇ, ਸੋਜਸ਼ ਹੋਵੇ, ਉਹ ਵੀ ਠੀਕ ਹੋ ਜਾਂਦੀ ਹੈ।